ਸਤਿ ਸ਼੍ਰੀ ਅਕਾਲ ਜੀ। ਪਿੰਡ ਮੂਸੇ ਦੇ ਵਿੱਚ ਖੜ੍ਹੇ ਹਾਂ, ਮੂਸੇ ਦੇ ਵਿੱਚ ਖੜ੍ਹੇ ਹਾਂ। ਏਕਮ ਫਿਜ਼ੀਓਥੈਰੇਪੀ ਮੂਸਾ। ਮੂਸੇ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਬੱਚਾ ਬੱਚਾ ਮੂਸੇ ਦੇ ਨਾਮ ਤੋਂ ਵਾਕਿਫ ਆ, ਜਾਣੂ ਆ। ਜਿਵੇਂ ਆਪਣੇ ਭਰਾ ਸਿੱਧੂ ਮੂਸੇ ਵਾਲੇ ਦਾ ਨਾਮ ਤੋਂ ਸਾਰੇ ਜਾਣੂ ਸੀ, ਤੇ ਇੱਥੋਂ ਦੀ ਭੈਣ ਗਗਨਦੀਪ ਆ, ਜਿਨ੍ਹਾਂ ਦੇ ਹੱਥ ਦੇ ਵਿੱਚ ਇੰਨਾ ਕੁ ਜੱਸ ਆ ਤੇ ਉਹਨੂੰ ਜਾਣਦੇ ਆ ਭੈਣ ਗਗਨਦੀਪ ਨੂੰ ਮੂਸੇ ਵਾਲੀ ਭੈਣ ਦੇ ਨਾਮ ਤੇ। ਕਿੱਤਾ ਕੀ ਆ, ਕਾਰੋਬਾਰ ਕੀ ਆ? ਜਿਵੇਂ ਇੱਥੇ ਢੂਹੀ, ਡਿਸਕ, ਗੋਡੇ, ਮੋਢਿਆਂ, ਲੱਤਾਂ, ਬਾਹਾਂ ਦਾ ਦਰਦ ਤੇ ਸਰਵਾਈਕਲ ਦਾ ਇਲਾਜ ਤਸੱਲੀ ਬਖਸ਼ ਕੀਤਾ ਜਾਂਦਾ। ਜਿਹੜੇ ਪੇਸ਼ੈਂਟ ਮੰਜੇ ਤੇ ਪਏ ਆ, ਬੈੱਡ ਤੇ ਪਏ ਆ, ਆਪਰੇਸ਼ਨ ਤੱਕ ਦੀ ਨੌਬਤ ਆ ਗਈ, ਤਾਂ ਇਸ ਭੈਣ ਤੋਂ ਠੀਕ ਹੋ ਕੇ ਗਏ ਆ। ਬਾਕੀ ਪੂਰੀ ਗੱਲਬਾਤ ਕਰਦੇ ਆ, ਆਜੋ ਅੰਦਰ ਭੈਣ ਨਾਲ ਮਿਲਦੇ ਆ ਤੇ ਪੇਸ਼ੈਂਟ ਵੀ ਮਿਲਾਉਣੇ ਆ ਤੁਹਾਨੂੰ, ਕਿੰਨੇ ਪੇਸ਼ੈਂਟ ਇੱਥੇ ਆਏ ਬੈਠੇ ਆ। ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਜੀ ਆਪਣਾ?
ਕਾਲਿਆਂ ਜੀ।
ਕਾਲਿਆਂ ਵਾਲੀ। ਕੀ ਤਕਲੀਫ ਸੀਗੀ?
ਮੇਰੇ ਗੋਡਿਆਂ ਦੀ ਪ੍ਰੋਬਲਮ ਸੀਗੀ ਜੀ।
ਗੋਡਿਆਂ ਦੀ ਪ੍ਰੋਬਲਮ ਸੀਗੀ।
ਹਾਂਜੀ।
ਕਿੰਨੇ ਟਾਈਮ ਤੋਂ ਪ੍ਰੋਬਲਮ ਸੀਗੀ?
ਖਾਸੇ ਚਿਰ ਤੋਂ ਪ੍ਰੋਬਲਮ ਸੀ ਜੀ।
ਹੁਣ ਕਿਵੇਂ ਹੋ?
ਹੁਣ ਠੀਕ ਹੈ ਜੀ।
ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦਿਆਂ ਨੂੰ?
ਮੈਨੂੰ 2 ਹਫ਼ਤੇ ਹੋਏ।
2 ਹਫ਼ਤੇ ਹੋਏ ਆ। ਫਰਕ ਪਿਆ ਕੁਛ?
ਪੂਰੇ ਫਰਕ ਪੈ ਗਿਆ ਜੀ।
ਚਲੋ ਵਧੀਆ ਗੱਲ ਹੈ ਜੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਆਪਣਾ ਕਿਹੜਾ ਪਿੰਡ ਹੈ ਜੀ?
ਮਾਖਾ ਬਾਈ, ਰਾਪਰ ਮਾਖਾ ਜੀ।
ਅੱਛਾ, ਆਪਾਂ ਨੂੰ ਕਿਹਨੂੰ ਪ੍ਰੋਬਲਮ ਸੀਗੀ?
ਮੇਰਾ ਵਾਲੀਬਾਲ ਕਰਕੇ ਸੀ ਬਾਈ, ਵਾਲੀਬਾਲ ਕਰਕੇ, ਵਾਲੀਬਾਲ ਖੇਡਦੇ ਸੀਗੇ ਤੇ ਨੈੱਟ ਕੱਢ ਕੇ ਖੜ੍ਹੇ ਹੋਣ ਲੱਗੇ ਉਦੋਂ ਕਈ ਸਾਲ ਹੋ ਗਏ।
ਅੱਛਾ।
ਝਟਕਾ ਲੱਗ ਗਿਆ ਸੀਗਾ।
ਠੀਕ ਹੈ।
ਉਦੋਂ ਬਾਅਦ ਕਈ ਬਹੁਤ ਥਾਂ 'ਤੇ ਦਿਖਾਇਆ ਤੇ ਸੂਤ ਨਹੀਂ ਆਇਆ, ਪਰ ਇਹ ਸਾਡੇ ਪਿੰਡ ਦੇ ਗੁਆਂਢੀ ਵੀ ਨੇਗੇ ਤੇ ਇੱਥੇ ਭੈਣ ਕੋਲੇ ਦਿਖਾਉਂਦੇ ਆਗੇ।
ਠੀਕ ਹੈ।
ਹੁਣ ਵੀ ਕਈ ਵਾਰੀ ਜਦੋਂ ਮੌਸਮ ਬਦਲਦੇ ਆ ਸਰਦੀਆਂ ਸੁਰਦੀਆਂ 'ਚ, ਹੈ ਨਾ, ਸਵੈਲਿੰਗ ਆ ਜਾਂਦੀ ਹੈ, ਵਾਲੀਬਾਲ ਖੇਡਣ ਵੇਲੇ ਹੋ ਜਾਂਦੀ ਹੈ ਸਮੱਸਿਆ।
ਠੀਕ ਹੈ।
ਪਰ ਮੇਰੀ ਢੂਈ ਇੱਥੋਂ ਹੀ ਠੀਕ ਹੁੰਦੀ ਹੈ ਭੈਣ ਕੋਲੇ।
ਢੂਹੀ ਦੀ ਪ੍ਰੋਬਲਮ ਸੀਗੀ?
ਹੈ, ਢੂਈ ਦੀ ਪ੍ਰੋਬਲਮ ਸੀਗੀ, ਲੱਤਾਂ 'ਚ ਵੀ ਜਾਂਦਾ ਸੀਗਾ ਪੇਨ।
ਠੀਕ ਹੈ।
ਪਰ ਹੌਲੀ ਹੌਲੀ ਮਤਲਬ ਕਿ ਹੈਗਾ ਭੈਣ ਦੇ ਹੱਥਾਂ 'ਚ ਹੱਥ ਹੈਗਾ, ਪੂਰਾ ਫਰਕ ਬਈ, ਮਤਲਬ ਮੈਂ ਤਾਂ ਨਾਲ ਦੀ ਨਾਲ ਹੀ ਠੀਕ ਹੋ ਜਾਂਦਾ।
ਦਵਾਈਆਂ ਦਵੂਈਆਂ ਕੋਈ ਖਾਣ ਅੱਛਾ।
ਕੋਈ ਦਵਾਈ ਨਹੀਂ ਬਾਈ। ਹੱਥਾਂ ਦੇ ਨਾਲ ਹੀ ਕਰਦਾ।
ਹੱਥਾਂ ਦੀ ਕਲਾ ਹੀ ਆ।
ਹਾਂ, ਕੋਈ ਪੇਨ ਕਿਲਰ ਵੀ ਨਹੀਂ ਦਿੰਦੇ ਹੈਗੇ।
ਚਲੋ ਚਲੋ। ਅੱਛਾ, ਤੁਸੀਂ ਪਹਿਲੀ ਵਾਰ ਆਏ ਹੋ ਕਿ?
ਨਾ, ਦੂਜੀ ਵਾਰ ਆਇਆ।
ਗੋਡਿਆਂ ਦੀ ਪ੍ਰੋਬਲਮ, ਹੁਣ ਕਿਵੇਂ ਗੋਡੇ?
ਗੋਡੇ ਠੀਕ ਹੈ ਜੀ।
ਕਿੰਨੇ ਵਾਰ ਦਾ ਇੱਥੇ ਆਏ ਹੋ ਪਹਿਲਾਂ?
ਪਹਿਲਾਂ ਕੇਰਾਂ ਹੀ ਆਇਆ ਜੀ।
ਅੱਛਾ, ਕੇਰਾਂ ਹੀ ਆਏ ਸੀਗੇ, ਠੀਕ ਹੈ, ਫਰਕ ਪੈ ਗਿਆ ਜੀ। ਹੈਂ?
ਪਿੰਡੋਂ ਹੀ।
ਅੱਛਾ, ਪਿੰਡੋਂ। ਕੀ ਪ੍ਰੋਬਲਮ ਸੀਗੀ ਤੁਹਾਨੂੰ?
ਢੂਈ ਦੀ।
ਢੂਈ ਦੀ। ਤੇ ਹੁਣ ਕਿਵੇਂ ਆ?
ਫਰਕ।
ਫਰਕ ਆ ਕੁਛ? ਠੀਕ ਹੈ। ਆਪਾਂ ਨੂੰ ਤਕਲੀਫ?
ਬਸ ਮੇਰੀ ਜਠਾਣੀ ਠੀਕ ਹੋਈ ਹੈ ਬਈ, ਇੱਥੋਂ ਜਮਾਂ ਮੰਜੇ ਤੇ ਬੈਠੀ।
ਅੱਛਾ, ਜਮਾਂ ਮੰਜੇ ਤੇ ਪਈ।
ਹਾਂਜੀ, ਤੇ ਜਦੋਂ ਇੱਥੇ ਵੀ ਦੋ ਤਿੰਨ ਵਾਰੀ ਮਿਲਾ ਕੇ ਗਈ ਆ, ਉਹ ਜਮਾਂ ਵਧੀਆ ਤੁਰੀ ਫਿਰਦੀ।
ਕੀ ਗੱਲ ਕੀ ਹੋ ਗਈ ਸੀ ਉਹਨਾਂ ਨੇ?
ਉਹਦੇ ਮਣਕਿਆਂ 'ਚ ਕੋਈ ਨੁਕਸ ਸੀ।
ਅੱਛਾ, ਮਣਕਿਆਂ 'ਚ ਨੁਕਸ ਸੀਗਾ। ਠੀਕ ਹੈ ਜੀ। ਹੁਣ ਕੋਈ ਉਹਦਾ ਦਿੱਕਤ ਤਾਂ ਨਹੀਂ ਕੋਈ ਆਪਰੇਸ਼ਨ ਆਪਰੇਸ਼ਨ ਦੀ ਕੋਈ?
ਨਾ, ਉਹਨੂੰ ਕੋਈ ਦਿੱਕਤ ਨਹੀਂ, ਵਧੀਆ ਤੁਰੀ ਫਿਰਦੀ ਹੈ।
ਚਲੋ ਵਧੀਆ ਗੱਲ ਹੈ। ਇਹ ਆ ਜੀ ਸਾਰੇ ਪੇਸ਼ੈਂਟ ਜਿਹੜੇ ਨਵੇਂ ਵੀ ਆਏ ਆ ਤੇ ਪੁਰਾਣੇ ਵੀ ਆਏ, ਜਿਹੜੇ ਇੱਥੋਂ ਠੀਕ ਹੋਏ ਆ। ਹਾਲੇ ਤੱਕ ਇਹਨਾਂ ਨੇ ਕੋਈ ਵੀ ਕਿਸੇ ਤਰ੍ਹਾਂ ਦਾ ਬੈਨਰ ਬੋਰਡ ਨਹੀਂ ਲੱਗਿਆ, ਸਿਰਫ ਮਾਊਥ ਟੂ ਮਾਊਥ ਪ੍ਰਮੋਸ਼ਨ ਆ। ਜਿਹੜਾ ਇੱਕ ਬੰਦਾ ਠੀਕ ਹੋ ਕੇ ਜਾਂਦਾ, ਉਹ ਦੂਜਿਆਂ ਨੂੰ ਦੱਸਦਾ ਵੀ ਇੱਥੇ ਬਹੁਤ ਵਧੀਆ ਇਲਾਜ ਆ। ਕਈ ਆਪਰੇਸ਼ਨ ਇਹੋ ਜਿਹੇ ਵੀ ਆ ਜਿਹੜੇ ਆਪਰੇਸ਼ਨ ਤੱਕ ਗੱਲ ਪਹੁੰਚ ਗਈ ਸੀ, ਪਰ ਸਿਰਫ ਇੱਥੇ ਆਉਣ ਨਾਲ ਜਿਵੇਂ ਹੱਥ ਜੱਸ ਆ। ਬਾਕੀ ਆਪਾਂ ਪੂਰੀ ਗੱਲ ਤੁਸੀਂ ਵੀਡੀਓ ਦੇ ਵਿੱਚ ਸੁਣ ਹੀ ਲਈ ਹੈਗੀ ਆ, ਤੇ ਜਰੂਰ ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਇਆ, ਪਹਿਲਾਂ ਗੱਲ ਵੀ ਕਰ ਲਓ ਕਿਹੜੇ ਟਾਈਮ ਤੁਹਾਨੂੰ ਟਾਈਮ ਮਿਲੂਗਾ, ਤੇ ਜਰੂਰ ਮੂਸੇ ਪਿੰਡ ਦੇ ਵਿੱਚ ਤੁਸੀਂ ਆਉਣਾਗਾ।
ਸਤਿ ਸ਼੍ਰੀ ਅਕਾਲ ਮੈਮ। ਕਿੰਨਾ ਟਾਈਮ ਹੋ ਗਿਆ ਜੀ ਆਪਾਂ ਨੂੰ ਇਸ ਲਾਈਨ ਦੇ ਵਿੱਚ?
3 ਸਾਲ ਹੋ ਗਏ ਸਰ ਮੈਨੂੰ ਇੱਥੇ।
3 ਸਾਲ ਹੋ ਗਏ।
ਹਾਂਜੀ।
ਜੇ ਆਪਾਂ ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਸਟੱਡੀ ਦੀ ਗੱਲ ਕਰੀਏ ਤਾਂ ਤੁਹਾਡੀ?
ਮੇਰੀ ਟ੍ਰਿਪਲ MA ਹੈ ਸਰ, ਉਸ ਤੋਂ ਬਾਅਦ ਮੈਂ ਫਿਜ਼ੀਓਥੈਰੇਪੀ ਦਾ ਕੋਰਸ ਉਸ ਤੋਂ ਬਾਅਦ ਕੀਤਾ ਜੀ।
ਉਸ ਤੋਂ ਬਾਅਦ ਫਿਜ਼ੀਓਥੈਰੇਪੀ? ਠੀਕ ਹੈ ਜੀ। ਤੇ ਹੁਣ ਤੱਕ ਕਿੰਨੇ ਕੁ ਮਰੀਜ਼ ਪੇਸ਼ੈਂਟ ਆ ਜਿਹੜੇ ਤੁਸੀਂ ਦੇਖ ਚੁੱਕੇ ਹੋ?
25,000 ਤੋਂ 27,000 ਦੇ ਕਰੀਬਨ ਦੇਖ ਚੁੱਕੀ ਹੈ ਸਰ ਮੈਂ patient।
25,000 ਤੋਂ 27,000 ਦੇ ਵਿੱਚ।
ਹਾਂਜੀ।
ਠੀਕ ਹੈ ਜੀ। ਕੀ ਰਿਜ਼ਲਟ ਆਉਂਦਾ ਜਦੋਂ ਤੁਸੀਂ ਮਰੀਜ਼ਾਂ ਨੂੰ ਮਿਲਦੇ ਆ? ਕਿੱਦਾਂ ਕਿੱਦਾਂ ਦੇ ਪੇਸ਼ੈਂਟ ਆਇਆ, ਕਿਹੋ ਜਿਹੇ ਠੀਕ ਹੋਏ ਆ ਹਾਲਾਤ?
ਪੇਸ਼ੈਂਟ ਤਾਂ ਸਰ ਬਹੁਤ ਤਰ੍ਹਾਂ ਦੇ ਹੁੰਦੇ, ਗੋਡੇ ਦੇ, ਢੂਈ ਦੇ, ਡਿਸਕ ਨੂੰ ਰਿਲੇਟ ਲੈ ਕੇ ਜੀ, ਮਤਲਬ ਉਸ ਨੂੰ ਰਿਲੇਟ ਲੈ ਕੇ, ਮਤਲਬ ਕਿ ਸ਼ਿਫਟਾਂ ਵਾਈਜ਼ ਹੈ, ਪਹਿਲੀ ਸ਼ਿਫਟ 40 ਤੋਂ 50% ਫਰਕ ਪੈ ਜਾਂਦਾ ਜੀ ਹਰ ਪੇਸ਼ੈਂਟ ਪਹਿਲੀ ਸ਼ਿਫਟ ਦੇ ਵਿੱਚ।
ਪਹਿਲੀ ਸ਼ਿਫਟ ਦੇ ਵਿੱਚ 40 ਜੀ। ਤਾਂ ਆਪਣੀ ਵਿਧੀ ਕੀ ਹੈ ਜੀ? ਜਿਵੇਂ ਆਮ ਜਾਂ ਆਉਂਦੇ ਆ, ਬਾਰੇ ਲਾਉਂਦੇ ਆ ਜਾਂ ਕੋਈ ਮਾਲਿਸ਼ ਕਰਦੇ ਆ ਜਾਂ ਕੋਈ ਦਵਾਈਆਂ ਬੂਟਿਆਂ ਦਾ, ਉਹ ਆਪਣੀ ਵਿਧੀ ਕੀ ਹੈ? ਉਹਨਾਂ ਨਾਲੋਂ ਵੱਖਰੀ ਆ ਜਾਂ ਉਹ ਸੇਮ ਹੀ ਆ?
ਨਹੀਂ, ਉਹਨਾਂ ਨਾਲੋਂ ਵੱਖਰੀ ਹੈ ਜੀ। ਕੋਈ ਬਾਰਾ ਨਹੀਂ ਵਰਤਦੇ ਹੈਗੇ, ਕੋਈ ਆਪਾਂ ਮਸ਼ੀਨ ਦੀ ਯੂਜ਼ ਨਹੀਂ ਕਰਦੇ ਜੀ, ਸਿਰਫ ਹੱਥਾਂ ਨਾਲ, ਹੱਥ ਦੀ ਵਿਧੀ ਨਾਲ ਹੀ ਜੋ ਜਿੱਥੋਂ ਚੀਜ਼ ਦੀ ਇਫੈਕਟ ਹੈਗਾ ਉਹਨੂੰ ਠੀਕ ਕਰਨਾ ਆਪਾਂ।
ਹੱਥ ਦੀ ਵਿਧੀ ਨਾਲ ਹੀ ਮਤਲਬ ਠੀਕ ਹੋ ਰਹੇ ਆ ਪੇਸ਼ੈਂਟ?
ਠੀਕ ਹੋ ਜਾਂਦੇ ਆ, ਹਾਂਜੀ।
ਪੇਸ਼ੈਂਟ ਬੜੀ ਦੂਰੋਂ ਦੂਰੋਂ ਆਏ ਹੋਏ ਆ, ਮੈਂ ਦੇਖ ਰਿਹਾ।
ਹਾਂਜੀ।
ਜੀ।
ਮਤਲਬ ਆਪਾਂ ਨੂੰ ਕੁਝ ਨਹੀਂ ਪਤਾ ਹੁੰਦਾ, ਆਈਡੀਆ ਹੁੰਦਾ ਵੀ ਪੇਸ਼ੈਂਟ ਨੇ ਆਪਾਂ ਨੂੰ ਅੱਜ ਅੱਜ ਕਿੱਥੋਂ ਕਿੱਥੋਂ ਆਉਣਾ ਹੈ।
ਹੂੰ ਹੂੰ ਤੁਹਾਡੇ ਐਕਸਪੀਰੀਅੰਸ ਦੇ ਵਿੱਚ ਕਿਵੇਂ ਰਿਹਾ? ਤੁਸੀਂ ਪੇਸ਼ੈਂਟਾਂ ਨੂੰ ਮਿਲਿਆ, ਕੀ ਕੀ ਤੁਸੀਂ ਆਪਣੇ ਆਪ ਇਹ ਲਾਈਨ ਦੇ ਵਿੱਚ ਅਨੁਭਵ ਕਰਦੇ ਆ, ਦੇਖਦੇ ਆ ਉਹਨਾਂ ਨੂੰ?
ਸਰ, ਪੇਸ਼ੈਂਟ ਬਹੁਤ ਤਰ੍ਹਾਂ ਦੇ ਆਉਂਦੇ ਆ ਜੀ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀਆਂ ਖੁਰਾਕਾਂ ਨੇ, ਮੇਨ ਮੁੱਦਾ ਇਹੀ ਹੈ ਵੀ ਆਪਣੀਆਂ ਖੁਰਾਕਾਂ ਨੇ ਸਹੀ ਨਹੀਂ ਹੈਗੀਆਂ ਗੀਆਂ, ਉਸ ਬੇਸਿਸ ਨੂੰ ਲੈ ਕੇ ਇਹ ਚੀਜ਼ ਹੈ ਜਿੰਨਾ ਕੁ ਹੋ ਰਿਹਾ ਹੈਗਾ ਅੱਜ ਕੱਲ੍ਹ।
ਜੀ ਜੀ ਕਿਸ ਤਰ੍ਹਾਂ ਦੇ ਦਰਦ ਹੁੰਦੇ ਆ ਵੀ ਜਿਹੜੇ ਜਿਹੜੇ ਆਪਣੇ ਕੋਲੇ ਇਲਾਜ ਹੁੰਦੇ ਆ?
ਜਿਵੇਂ ਢੂਈ ਦਾ ਸਲਿੱਪ ਡਿਸਕ ਹੈ, ਸ਼ਾਇਟਿਕਾ ਦਾ ਪੇਨ ਹੈ ਜੀ, ਮਤਲਬ ਕਿ ਦੋਨੋਂ ਲੈਗਜ਼ ਸੁੰਨ ਰਹਿੰਦੀਆਂ ਨੇਗੀਆਂ। L5 ਤੇ S1 ਦੇ ਬਹੁਤ ਜ਼ਿਆਦਾ ਪੇਸ਼ੈਂਟ ਆਉਂਦੇ ਨੇਗੇ, ਸਰਵਾਈਕਲ ਦੇ ਆਉਂਦੇ ਆ ਜੀ, ਦੋਨੇ ਬਾਹਾਂ 'ਚ ਸੁੰਨਪਨ ਰਹਿੰਦਾ ਜੀ, ਮਤਲਬ ਗੋਡਿਆਂ ਨਾਲ ਰਿਲੇਟ ਹੈਗੇ, ਇਸ ਤਰ੍ਹਾਂ ਦੇ ਪੇਸ਼ੈਂਟ ਜੀ।
ਜੀ ਜੀ ਤੇ ਹੁਣ ਆਪਾਂ ਗੱਲ ਕਰੀਏ ਵੀ ਇੱਥੇ ਤੁਹਾਡੇ ਕੋਲੇ ਆਉਣ ਦਾ ਸਮਾਂ ਕੀ ਹੈ, ਟਾਈਮਿੰਗ ਕੀ ਹੈ ਇਹਨਾਂ ਦੀ?
ਟਾਈਮਿੰਗ ਜੀ ਸਵੇਰ 9 ਵਜੇ ਤੋਂ ਸ਼ਾਮ ਦੇ 7 ਵਜੇ ਤੱਕ।
ਕੋਈ ਦਿਨ ਦੀ ਗੱਲ ਕਰੀਏ ਤਾਂ?
ਦਿਨ ਬਾਕੀ ਸਾਰੇ 6 ਦਿਨ ਜੀ, ਐਤਵਾਰ ਨੂੰ ਬੰਦ ਹੁੰਦਾ ਜੀ।
ਐਤਵਾਰ ਬੰਦ ਹੁੰਦਾ।
ਹਾਂ, ਐਤਵਾਰ ਐਜ਼ ਏ ਜੇ ਦੇਖਣਾ ਤਾਂ ਐਜ਼ ਏ ਇਕੱਲਾ ਫੋਨ ਤੇ ਜੀ, ਵੀ ਹੈਗੇ ਆ ਜਾਂ ਨਹੀਂ ਹੈਗੇ, 50-50 ਚਾਂਸ।
ਫੋਨ ਤੇ। ਕਈ ਵਾਰ ਕੋਈ ਵੈਸੇ ਐਮਰਜੈਂਸੀ ਦੇ ਵਿੱਚ ਵੀ ਆਉਂਦਾ, ਕੋਈ ਦੂਰੋਂ ਆ ਰਿਹਾ, ਹਾਂ, ਕੋਈ ਸੰਡੇ ਆ ਤਾਂ ਤੁਹਾਨੂੰ ਉਦੋਂ ਵੀ ਮਿਲਣਾ, ਕਿਉਂਕਿ ਤੁਹਾਡੇ ਇੱਥੇ ਸਿੱਧੂ ਬਾਈ ਮੂਸੇ ਵਾਲੇ ਦੇ ਘਰ ਸੰਡੇ ਨੂੰ ਬਹੁਤ ਜ਼ਿਆਦਾ ਆਉਂਦੇ ਮਿਲਣ।
ਹਾਂ, ਸੰਡੇ ਨੂੰ ਮਤਲਬ ਫੋਨ ਤੇ ਦੇਖ ਲੈਂਦੇ ਹੁੰਨੇ ਆ ਤਾਂ ਕਹਿ ਦਿੰਦੇ ਆ ਵੀ ਆਓ ਜੀ, ਜ਼ਰੂਰ ਸਵਾਗਤ ਹੈ ਜੀ ਇਹ ਚੀਜ਼ ਦਾ। ਹਾਂਜੀ।
ਇੱਕ ਵਾਰੀ ਆਪਾਂ ਤੁਸੀਂ ਲੋਕੇਸ਼ਨ ਫੇਰ ਦੱਸ ਦਿਓ ਜੀ ਆਪਾਂ ਕਿਹੜੀ ਜਗ੍ਹਾ ਜੀ?
ਲੋਕੇਸ਼ਨ ਮੇਨ ਬੱਸ ਸਟੈਂਡ ਤੋਂ ਜੀ, ਸਿੱਧੂ ਮੂਸੇ ਵਾਲੀ ਹਵੇਲੀ ਵਾਲੀ ਸਾਈਡ ਫਸਟ ਹੀ ਸ਼ਾਪ ਹੈ ਜੀ।
ਜੀ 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 ਤੇ ਇਹ ਸਾਰੇ ਪੇਸ਼ੈਂਟ ਆਏ ਹੋਏ ਆ ਜੀ?
ਹਾਂਜੀ, ਇਹ ਸਾਰੇ ਦਿਖਾਉਣ ਵਾਸਤੇ।
ਚਲੋ, ਇੱਕ ਵਾਰੀ ਤੁਸੀਂ ਦਿਖਾਓਗੇ, ਨਾਲ ਜਾ ਕੇ ਮਿਲਾਉਂਗੇ?
ਹਾਂਜੀ, ਆਓ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਬੁਢਲਾਡਾ ਜੀ।
ਬੁਢਲਾਡਾ।
ਹਾਂਜੀ।
ਕੀ ਪ੍ਰੋਬਲਮ ਕੀ ਹੈ ਜੀ?
ਇਹ ਟੁੱਟੀ ਕਿ ਲੱਤ ਦੱਸੋ।
ਅੱਛਾ ਜੀ।
ਮੇਰੇ ਤਾਂ ਸਾਨੂੰ ਜਵਾਹਰਕੇ ਤੋਂ ਜੀ।
ਪਤਾ ਕਿੱਥੋਂ ਲੱਗਿਆ ਜੀ ਤੁਹਾਨੂੰ? ਜਵਾਹਰਕਿਆਂ ਤੋਂ ਪਤਾ ਲੱਗਿਆ।
ਹਾਂਜੀ, ਕੋਈ ਮਰੀਜ਼ ਆਉਂਦਾ ਸੀ, ਉਹ ਕਹਿੰਦੇ ਬਿਲਕੁਲ ਠੀਕ ਆ ਮੈਂ।
ਉਹ ਠੀਕ ਹੋ ਗਏ ਬਿਲਕੁਲ?
ਜਮਾ ਠੀਕ ਹੈ ਜੀ।
ਠੀਕ ਹੈ ਜੀ। ਆਪਾਂ ਕਿੱਥੋਂ ਜੀ?
ਬਹਿਣੀਵਾਲ ਤੋਂ ਹੈ।
ਬਹਿਣੀਵਾਲ ਤੋਂ। ਕੀ ਕਾਹਦੀ ਪ੍ਰੋਬਲਮ ਹੈ ਤੁਹਾਨੂੰ?
ਮੈਨੂੰ ਜੀ ਨਾ ਤਾਂ ਮੇਰੀ ਢੂਹੀ ਦੁਖਦੀ ਹੈ, ਨਾ ਲੱਤ ਦੁਖਦੀ ਹੈ ਜੀ।
ਜੀ। ਕਿੱਥੋਂ ਪਤਾ ਲੱਗਿਆ ਤੁਹਾਨੂੰ?
ਸਾਨੂੰ ਸਾਡੇ ਪਿੰਡੋਂ ਹੀ ਪਤਾ ਲੱਗਿਆ ਜੀ, ਉਹਨਾਂ ਦਾ ਗੋਡਾ ਦੁਖਦਾ ਸੀ, ਉਹ ਜੀ ਇੱਕ ਵਾਰੀ ਆਏ ਸੀ, ਬਿਲਕੁਲ ਜਮਾ ਠੀਕ ਨੇ ਜੀ।
ਠੀਕ ਹੈ ਜੀ।
ਤੇ ਦੁਬਾਰਾ ਭੈਣ ਨਾਲ ਗੱਲ ਕਰ। ਭੈਣੇ, ਜਦੋਂ ਮਰੀਜ਼ ਆਉਂਦੇ ਆ ਨਾ ਤੁਹਾਡੇ ਤੋਂ, ਠੀਕ ਹੋ ਜਾਂਦੇ ਆ, ਉਦੋਂ ਬਾਅਦ ਅਸੀਸਾਂ ਦੁਆਵਾਂ ਵੀ ਦਿੰਦੇ ਆ।
ਦਿੰਦੇ ਆ ਜੀ।
ਉਹ ਕਿਵੇਂ ਲੱਗਦਾ ਫਿਰ?
ਉਹ ਬਹੁਤ ਵਧੀਆ ਲੱਗਦਾ ਜੀ। ਉਹਨਾਂ ਤੋਂ ਹੀ ਹੋ ਕੇ ਉਦੋਂ ਬਾਅਦ ਐਪਰੀਸ਼ੀਏਟ ਹੋ ਕੇ ਇਹ ਚੀਜ਼ਾਂ ਉਦੋਂ ਵੱਧ ਤੋਂ ਵੱਧ ਕਰੀਏ ਆਪਾਂ, ਇਹ ਚੀਜ਼ ਹੁੰਦਾ ਮਰੀਜ਼।
ਕਿਉਂਕਿ ਜਿਹੜਾ ਬੰਦਾ ਆਪਰੇਸ਼ਨ ਤੱਕ ਦੀ ਨੌਬਤ ਆ ਜਾਂਦੀ ਆ ਵੀ ਆਪਰੇਸ਼ਨ ਕਰਾਉਣਾ, ਅੱਜ ਕੱਲ੍ਹ ਤੁਹਾਨੂੰ ਪਤਾ ਵੀ ਆਪਰੇਸ਼ਨ ਸਸਤੇ ਦੇ ਵਿੱਚ ਤਾਂ ਹੁੰਦਾ ਨਹੀਂਗਾ ਤੇ ਲੱਖਾਂ ਰੁਪਇਆ ਲੈ ਜਾਂਦੇ ਆ, ਪਰ ਤੁਹਾਡੇ ਕੋਲੇ ਆ ਕੇ ਸੌਆਂ ਰੁਪਈਆਂ ਦੇ ਵਿੱਚ ਹੀ ਹਨਾ ਉਹ ਉੱਥੇ ਆ ਕੇ ਠੀਕ ਹੋ ਜਾਂਦੇ ਆ ਤੇ ਬਿਨਾਂ ਤਕਲੀਫ।
ਬਿਨਾਂ ਤਕਲੀਫ।
ਜੀ, ਤੇ ਇੱਕ ਵਾਰੀ ਫੇਰ ਦੱਸ ਦਿਓ ਜੀ ਆਪਾਂ ਵੀ ਕੋਰਸ ਕਿੰਨੇ ਕੁ ਟਾਈਮ ਦਾ ਹੁੰਦਾ ਜੀ?
ਅੱਛਾ, ਟ੍ਰੀਟਮੈਂਟ ਟ੍ਰੀਟਮੈਂਟ ਹੈਗਾ ਜਿਹੜਾ ਜੀ, ਇਹ ਹੈਗਾ 2 ਤੋਂ 3 ਸ਼ਿਫਟਾਂ ਲੱਗਦੀਆਂ ਆਫਟਰ।
ਜਿਹੜੇ ਦਵਾਈ ਲੈਂਦੇ। 2 ਤੋਂ 3 ਸ਼ਿਫਟਾਂ।
ਇੱਕ ਵਾਰੀ ਜਦੋਂ ਆਉਂਦਾ ਮਰੀਜ਼ ਤਾਂ ਉਹਨੂੰ ਚੌਥੇ ਜਾਂ ਪੰਜਵੇਂ ਦਿਨ ਸੱਦਦੇ ਆ। ਉਦੋਂ ਬਾਅਦ ਜਦੋਂ ਫਰਕ ਪੈਂਦਾ ਤਾਂ ਹਫਤੇ ਬਾਅਦ, ਫਿਰ 15 ਦਿਨਾਂ ਬਾਅਦ ਇਹ ਪ੍ਰੋਸੀਜਰ ਹੁੰਦਾ ਜੀ।
ਜੀ ਜੀ ਤੇ ਚਲੋ ਠੀਕ ਆ ਜੀ, ਦੁਬਾਰਾ ਫਿਰ ਦੱਸਦੇ, ਮੂਸੇ ਦੇ ਵਿੱਚ ਖੜੇ ਆ।
ਹਾਂਜੀ।
ਲੋਕੇਸ਼ਨ ਵੀ ਤੁਹਾਨੂੰ ਦੱਸਦੇ, ਮੇਨ ਬੱਸ ਸਟੈਂਡ ਦੇ ਉੱਤੇ ਹੀ ਆ ਜਾਂਦਾਗਾ। ਸਕਰੀਨ ਦੇ ਉੱਤੇ ਨੰਬਰ ਪਾਏ ਹੋਏ ਆ, ਕੋਈ ਵੀ ਕਿਸੇ ਤਰ੍ਹਾਂ ਦੀ ਜਾਣਕਾਰੀ ਲੈਣੀ ਹੈ ਫੋਨ ਤੇ ਵੀ ਲੈ ਸਕਦੇ ਹੋ। ਤੇ ਬਾਕੀ ਏਕਮ ਫਿਜ਼ੀਓਥੈਰੇਪੀ ਦਾ ਇੱਥੇ ਬੋਰਡ ਲੱਗੇ ਹੋਇਆ ਤੇ ਭੈਣ ਗਗਨਦੀਪ ਤੁਹਾਨੂੰ ਮਿਲੂਗੀ। ਤੇ ਜ਼ਰੂਰ ਇੱਕ ਵਾਰੀ ਤੁਸੀਂ ਥੱਕੇ ਟੁੱਟੇ ਨਿਰਾਸ਼ ਹੋਏ ਆ ਹਨਾ ਕਿਸੇ ਵੀ ਦਰਦ ਤੋਂ, ਤਾਂ ਜ਼ਰੂਰ ਇੱਕ ਵਾਰੀ ਆ ਕੇ ਜਾਇਓ। ਕੋਈ ਤੁਹਾਡਾ ਬਾਹਲਾ ਖਰਚਾ ਨਹੀਂ ਹੈਗਾ ਤੇ ਇਲਾਜ ਤਸੱਲੀ ਬਖਸ਼ ਕਹਿ ਸਕਦੇ ਹਾਂ ਨਾ।
ਕਹਿ ਸਕਦੇ ਹਾਂ।
ਜੀ ਜੀ, ਧੰਨਵਾਦ ਜੀ।